ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਠੀਕ ਆ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਕੌਰਡ ਸੈੱਟ ਦੀ ਕਟਿੰਗ। ਠੀਕ ਆ ਜੀ, ਆਪਾਂ ਤੁਹਾਨੂੰ ਦੱਸਾਂਗੇ ਕੌਰਡ ਸੈੱਟ ਦੀ ਕਟਿੰਗ ਕਿਸ ਤਰ੍ਹਾਂ ਹੁੰਦੀ ਹੈ। ਠੀਕ ਹੈ ਜੀ, ਅੱਜ ਕੱਲ੍ਹ ਬੜਾ ਇਹਦਾ ਟ੍ਰੈਂਡ ਚੱਲਿਆ ਹੋਇਆ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਠੀਕ ਹੈ ਜੀ, ਤੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਤਾਂ ਲਾਈਕ ਤੇ ਸ਼ੇਅਰ ਪਲੀਜ਼ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਤੇ ਸੋਹਣੇ ਸੋਹਣੇ ਕਮੈਂਟ ਵੀ ਕਰ ਦਿਆ ਕਰੋ। ਤੇ ਚਲੋ ਆਪਾਂ ਹੁਣ ਕਰਨ ਲੱਗੇ ਸ਼ੁਰੂ। ਠੀਕ ਹੈ ਜੀ, ਇਹ ਆਪਾਂ ਕੱਪੜਾ ਲੈ ਲਿਆ ਆਪਣੇ ਡਬਲ ਫੋਲਡ ਦੇ ਵਿੱਚ। ਠੀਕ ਹੈ ਜੀ, ਇੱਕ ਤਹਿ ਜਾਣੀ ਕਿ ਇਸ ਤਰ੍ਹਾਂ ਕਰਕੇ ਆਪਾਂ ਡਬਲ ਫੋਲਡ ਇਹਨੂੰ ਕਰ ਲਿਆ ਦੋ ਤਹਿਆਂ ਦੇ ਵਿੱਚ। ਠੀਕ ਹੈ ਜੀ, ਇਹ ਆਪਾਂ ਫਰੰਟ ਵਾਲਾ ਪਹਿਲਾਂ ਆਪਾਂ ਉਤਾਰਾਂਗੇ ਇਹਦਾ। ਠੀਕ ਹੈ ਜੀ, ਫਰੰਟ ਵਾਲਾ ਆਪਾਂ ਨੇ ਪੱਲਾ ਉਤਾਰਾਂਗੇ ਪਹਿਲਾਂ। ਤੇ ਇਹਦੇ ਲਈ ਆਪਾਂ ਨੇ ਇਹਦੀ ਲੰਬਾਈ ਲਈ ਆ, ਇਹ ਥੋੜਾ ਲੌਂਗ ਚ 44 ਇੰਚ ਆਪਾਂ ਤਿਆਰ ਲਈ ਆ, 42 ਕਰਿਆ ਜੀ, 2 ਇੰਚ ਆਪਣਾ ਫੋਲਡਿੰਗ ਦਾ ਆ ਜਾਊਗਾ। ਠੀਕ ਹੈ ਜੀ, ਤੇ 44 ਇੰਚ ਆਪਾਂ ਨੇ ਇਹਦੀ ਲੰਬਾਈ ਲਈ ਆ। ਠੀਕ ਆ ਜੀ, ਹੁਣ ਆਪਾਂ ਇਹਦਾ ਘੇਰਾ ਕਿਸ ਤਰ੍ਹਾਂ ਲੈਣਾ। ਘੇਰਾ ਹੈਗਾ ਆਮ ਜਿਵੇਂ ਆਪਣਾ ਹੈਗਾ 22। ਠੀਕ ਹੈ ਜੀ, 22 ਤੋਂ ਆਪਾਂ ਨੇ ਇਹਦਾ 5-6 ਇੰਚ ਆਪਾਂ ਜ਼ਿਆਦਾ ਲੈ ਲੈਣਾ। ਠੀਕ ਹੈ ਜੀ, 22 ਤੇ 1 2 3 4 5 6, 17 ਤੇ ਆਪਾਂ ਇੱਥੇ ਨਿਸ਼ਾਨੀ ਲਾ ਲਾਂਗੇ ਇਹਦੇ। ਠੀਕ ਹੈ ਜੀ, ਉਰੇ 17 ਤੇ। ਠੀਕ ਹੈ ਜੀ, 17 ਇੰਚ ਤੇ ਨਿਸ਼ਾਨੀ ਲਾ ਕੇ ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦੀ ਪੱਟੀ ਉਤਾਰਨੀ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਇਹਦੀ ਪੱਟੀ ਉਤਾਰਾਂਗੇ 2-2 ਇੰਚ ਦੀ। ਠੀਕ ਆ, ਤੁਸੀਂ 1.5 ਦੀ ਉਤਾਰ ਸਕਦੇ ਹੋ, 2 ਦੀ ਉਤਾਰ ਸਕਦੇ ਹੋ, ਤੁਹਾਡੀ ਮਰਜ਼ੀ। ਮੈਂ 2-2 ਇੰਚ ਦੀ ਇਹਦੀ ਪੱਟੀ ਉਤਾਰਾਂ। ਪੱਟੀ ਆਪਾਂ ਨੇ ਜਿਹੜੀ ਫੋਲਡ ਕਰਨੀ ਹੈ, ਸੌਰੀ ਉਤਾਰਾਂਗੇ ਨਹੀਂ, ਜਿਹੜੀ ਫੋਲਡ ਕਰਨੀ ਹੈ। ਠੀਕ ਹੈ, ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰੇ ਕਿਤੇ ਇਹਦੀ ਨਿਸ਼ਾਨੀ ਲਗਾ ਲੈਣੀ ਹੈ 2-2 ਇੰਚ ਤੇ। ਇੱਥੋਂ ਆਪਾਂ ਨੇ ਆਹ ਚੀਜ਼ ਆਪਾਂ ਨੇ ਫੋਲਡ ਕਰ ਦੇਣੀ ਇੱਥੋਂ। ਠੀਕ ਹੈ ਜੀ, ਜਿਹੜੀ 2 ਇੰਚ ਦੀ ਆਪਾਂ ਨਿਸ਼ਾਨੀ ਲਗਾਈ ਹੈ, ਇੱਥੋਂ ਆਪਾਂ ਇਹਨੂੰ ਫੋਲਡ ਕਰ ਦੇਣਾ ਇਸ ਤਰ੍ਹਾਂ ਕਰਕੇ। ਠੀਕ ਹੈ ਜੀ, ਹੁਣ ਆਪਾਂ ਲਾਵਾਂਗੇ ਇਹਦੀ ਨਿਸ਼ਾਨੀ ਨਾਲ। ਠੀਕ ਹੈ ਜੀ, ਤੇ ਸਭ ਤੋਂ ਪਹਿਲਾਂ ਰੱਖਾਂਗੇ ਆਪਾਂ ਇਹਦਾ ਤੀਰਾ। ਤੀਰਾ ਰੱਖਾਂਗੇ ਇੱਥੋਂ ਆਪਾਂ 8 ਇੰਚ। ਠੀਕ ਆ, ਤੀਰੇ ਦਾ ਕੀ ਹਿਸਾਬ ਹੁੰਦਾ, ਜਿੰਨਾ ਵੀ ਤੁਹਾਡਾ ਆਮ ਜਿਵੇਂ ਆਪਣੇ ਸੂਟ ਹੁੰਦੇ ਨੇ ਉਹਨਾਂ ਦਾ ਤੁਸੀਂ ਜਿੰਨਾ ਤੀਰਾ ਉਹ ਤੋਂ 1 ਇੰਚ ਜ਼ਿਆਦਾ ਲੈ ਲੈਣਾ। ਇਹਦਾ 7 ਸੀ, ਆਪਾਂ 8 ਇੰਚ ਲਿਆ। ਠੀਕ ਹੈ ਜੀ, ਨੀਚੇ ਰੱਖਾਂਗੇ ਆਪਾਂ 7.5, ਜਿਹੜੀ ਮੋਢੇ ਤੇ ਨਿਸ਼ਾਨੀ ਹੁੰਦੀ ਹੈ। ਠੀਕ ਹੈ ਜੀ, 7.5।
ਤੇ ਇੱਥੋਂ ਲਾਵਾਂਗੇ ਆਪਾਂ ਇਹਨੂੰ। ਆਪਾਂ ਨੇ ਜਿਵੇਂ ਹੁਣ ਇਹਨਾਂ ਦੀ ਆਪਣੇ ਛਾਤੀ ਹੈਗੀ ਆ 20 ਆ, ਠੀਕ ਆ, 10 10 20, ਆਪਾਂ ਇਹਨੂੰ ਇੱਥੋਂ ਲੂਜ਼ਿੰਗ ਦੇਣੀ ਆ, ਇਹ ਲੂਜ਼ ਹੁੰਦਾ ਨਾ, ਤੇ ਆਪਾਂ ਇਹਨੂੰ ਦਵਾਂਗੇ ਇੱਥੋਂ 3 ਇੰਚ ਦੀ ਲੂਜ਼ ਦਵਾਂਗੇ ਇਹਨੂੰ ਆਪਾਂ, ਠੀਕ ਆ ਜੀ। ਆਪਾਂ 13 ਇੰਚ ਤੇ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਇੱਥੋਂ ਆਪਾਂ 7.5 ਕਮਰ ਤੇ, ਠੀਕ ਹੈ ਜੀ, ਹਿੱਪ ਦੀ ਉਹੀ 16, ਤੇ ਇਹਦੇ ਹਿੱਪ ਦਾ ਕੋਈ ਉਹ ਨਹੀਂ ਹੁੰਦਾ ਹੈਗਾ, ਤੇ ਪਰ ਆਪਾਂ ਇਹਦਾ ਹਿਸਾਬ ਰੱਖਾਂਗੇ ਵਿੱਚ, ਠੀਕ ਹੈ ਜੀ। ਹਾਂਜੀ, ਆਪਾਂ ਨਾ ਹੁਣ ਇਹਦੇ ਆਪਾਂ ਨੇ ਆਹ ਨੇ ਲਾ ਲਏ ਸੀ ਕਮਰ ਦੀ ਨਿਸ਼ਾਨੀ, ਠੀਕ ਹੈ ਜੀ। ਕਮਰ ਰੱਖਾਂਗੇ ਆਪਾਂ, ਹੈਗੀ ਸੀ 9.5, ਆਪਾਂ 2 ਇੰਚ ਦੀ ਲੂਜ਼ 12.5 ਇੰਚ ਤੇ ਲਾਵਾਂਗੇ ਨਿਸ਼ਾਨੀ ਦੀ, ਠੀਕ ਹੈ ਜੀ। ਆਹ ਹੋ ਗਈ ਕਮਰ ਦੀ, ਤੇ ਹਿੱਪ ਦੀ ਹੈਗੀ ਆਪਣੀ 22 ਇੰਚ ਤਿਆਰ ਸੀ, ਤੇ ਆਪਾਂ ਇੱਥੇ 11 ਤੇ ਲਾਉਣਾ ਸੀ, ਤੇ ਆਪਾਂ ਇੱਥੇ 14 ਇੰਚ ਤੇ ਨਿਸ਼ਾਨੀ ਲਾਵਾਂਗੇ, ਠੀਕ ਆ। 15 ਤੇ ਲਾ ਲੈਂਦੇ ਆਪਾਂ, ਲੂਜ਼ ਹੀ ਰੱਖਣਾ, ਇਹ ਲੂਜ਼ਿੰਗ ਹੁੰਦੀ ਹੈ ਜੀ, ਲੂਜ਼ ਸੋਹਣਾ ਲੱਗਦਾ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ, ਤੇ ਠੀਕ ਹੈ ਜੀ। ਜਿਹੜੀ ਆਪਾਂ ਨੇ ਆਹ ਲੈਂਥ ਵਾਲੀ ਨਿਸ਼ਾਨੀ ਲਾਈ ਸੀਗੀ, ਠੀਕ ਹੈ ਜੀ, ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਫੱਟੀ ਚੱਕਾਂਗੇ ਇੱਥੋਂ, ਠੀਕ ਹੈ ਜੀ। ਇੱਥੋਂ ਇਸ ਤਰ੍ਹਾਂ ਕਰਕੇ ਇਹਨੂੰ ਸ਼ੇਪ ਦੇ ਦਾਂਗੇ, ਠੀਕ ਹੈ ਜੀ। ਹਿੱਪ ਦੇ ਨਾਲ ਕਟਿੰਗ ਹੋ ਗਈ ਇੱਥੋਂ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਲੱਗੇ ਕਾਟ ਪਾਉਣ, 2 ਇੰਚ ਤੇ ਨਿਸ਼ਾਨੀ ਲਾ ਕੇ ਤੇ ਆਪਾਂ ਇੱਥੋਂ ਇਹਨੂੰ ਕਾਟ ਪਾ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਕੀ ਕਰਨਾ, ਜਿਹੜਾ ਉੱਪਰ ਸ਼ੋਲਡਰ ਦਾ ਆਪਾਂ 1 ਇੰਚ ਇੱਥੋਂ ਡਾਊਨ ਦੇਵਾਂਗੇ ਇੱਥੋਂ, ਠੀਕ ਹੈ ਜੀ। 1 ਇੰਚ ਤੇ ਨਿਸ਼ਾਨੀ ਲਾ ਕੇ ਇੱਧਰੋਂ ਆਪਾਂ 2.5 ਇੰਚ ਦਾ ਜਿਹੜਾ ਆਪਾਂ ਗਲਾ ਬਣਾਉਣਾ, ਠੀਕ ਹੈ ਜੀ, ਇਸ ਲੋਟੇ ਨੂੰ ਟੇਟ ਪਾ ਦਾਂਗੇ, ਜਿਹੜਾ ਡਾਊਨ ਦੇਣਾ ਆਪਾਂ ਨੇ 1 ਇੰਚ ਤੇ ਦੇਣਾ, ਠੀਕ ਹੈ, ਇਸ ਤਰ੍ਹਾਂ ਕਰਕੇ, ਠੀਕ ਹੈ। ਤੇ ਤੁਸੀਂ ਚਾਹੋ ਇਹਦੇ ਵਿੱਚ ਪਲੇਟ ਵੀ ਪਾ ਸਕਦੇ ਹੋ, ਜੇ ਫਿਟਿੰਗ ਲਈ ਪਲੇਟ ਪਾਉਣੀ ਹੈ, ਠੀਕ ਹੈ ਜੀ। ਜਿੱਕਣ ਆਪਾਂ ਪਹਿਲਾਂ ਨਿਸ਼ਾਨੀ ਲਗਾਉਂਦੇ ਹੁੰਦੇ ਸੀ, ਤੇ ਪਲੇਟ ਪਾਵਾਂਗੇ ਆਪਾਂ ਇੱਥੋਂ 12.5 ਤੇ, ਠੀਕ ਹੈ ਜੀ। ਤੇ 3.5 ਤੇ ਨਿਸ਼ਾਨੀ ਲਾ ਕੇ ਤੇ ਨੀਚੇ ਨੂੰ 7, ਠੀਕ ਹੈ ਜੀ। ਇਹਨਾਂ ਫਿਟਿੰਗ ਬਹੁਤ ਸੋਹਣੀ ਆ ਜਾਂਦੀ ਹੈ, ਤੁਸੀਂ ਪਲੇਟ ਹੀ ਪਾ ਸਕਦੇ ਹੋ। ਇਹ ਹੋ ਗਈ ਹੁਣ ਫਰੰਟ ਵਾਲੀ ਦੀ ਨਿਸ਼ਾਨੀ ਆ, ਠੀਕ ਹੈ ਜੀ। ਹੁਣ ਆਪਾਂ ਲੱਗੇ ਇਹਦੀ ਕਟਿੰਗ ਕਰਨ।
ਇਸ ਤਰ੍ਹਾਂ ਕਰਕੇ ਆਪਾਂ ਇਹਦੀ ਕਟਿੰਗ ਕਰ ਲੈਣੀ। ਠੀਕ ਹੈ ਜੀ, ਆਹ ਜਿਹੜੀ ਕਾਟ ਪਾਈ ਆ, ਠੀਕ ਹੈ, ਇਹ ਹੋ ਗਈ ਆਪਣੀ ਫਰੰਟ ਦੀ ਕਟਿੰਗ। ਠੀਕ ਹੈ ਜੀ, ਤੇ ਆਹ ਆਪਣੀ ਪੱਟੀ ਫੋਲਡ ਕੀਤੀ ਹੋਈ ਸੀਗੀ। ਠੀਕ ਹੈ, ਤੇ ਇਹਦੇ ਆਪਾਂ ਨੈਕ ਦੀ ਕਾਟ ਆਪਾਂ ਬਾਅਦ ਚ ਪਾਉਣੇ ਆ। ਤੇ ਹੁਣ ਆਪਾਂ ਬੈਕ ਵਾਲਾ ਪੱਲਾ ਕੱਟ ਲਈਏ। ਹਾਂਜੀ, ਆਪਾਂ ਨੇ ਨਾ ਬੈਕ ਵਾਲਾ ਪੱਲਾ ਨੀਚੇ ਰੱਖ ਲਿਆ, ਫਰੰਟ ਵਾਲਾ ਉੱਪਰ ਰੱਖ ਲਿਆ। ਠੀਕ ਹੈ ਜੀ, ਆਪਾਂ ਪੱਟੀ ਫੋਲਡ ਕੀਤੀ ਇਸ ਤਰ੍ਹਾਂ, ਬਸ ਆਪਾਂ ਇਹਨੂੰ ਕੁਛ ਨਹੀਂ ਕਰਨਾ, ਇਹਦੇ ਨਾਲ ਨਾਲ ਕਰਕੇ ਆਪਾਂ ਨੇ ਇਸ ਤਰ੍ਹਾਂ ਦੀ ਉਤਾਰ ਲੈਣਾ ਪੱਲਾ। ਠੀਕ ਹੈ ਜੀ, ਤੇ ਇੱਥੇ ਆਪਾਂ ਨਿਸ਼ਾਨੀ ਵੀ ਲਗਾ ਸਕਦੇ ਹਾਂ। ਠੀਕ ਹੈ ਜੀ, ਇਹ ਰੱਖ ਕੇ ਜਿਸ ਤਰ੍ਹਾਂ ਪਹਿਲਾਂ ਅੱਗੇ ਆਪਾਂ ਲਾਉਂਦੇ ਹਾਂ, ਬਸ ਕਟਿੰਗ ਇਹਦੀ ਸੇਮ ਹੀ ਹੁੰਦੀ ਹੈ ਜਿਵੇਂ ਆਪਾਂ ਸੂਟ ਦੀ ਕਟਿੰਗ ਕਰਦੇ ਹਾਂ, ਬਸ ਥੋੜ੍ਹਾ ਜਿਹਾ ਉਹੀ ਫਰਕ ਹੁੰਦਾ ਇਹਦਾ ਵੀ ਕਿੰਨਾ ਕੁ ਆਪਾਂ, ਤੁਸੀਂ ਇੱਦੋਂ ਉੱਚਾ ਵੀ ਰੱਖ ਸਕਦੇ ਹੋ ਜਿੰਨਾ ਤੁਸੀਂ ਰੱਖਣਾ ਚਾਹੋ। ਮੈਂ ਇਹਦਾ ਥੋੜ੍ਹਾ ਲੌਂਗ ਬਣਾਉਣਾ ਸੀਗਾ, ਇਸ ਕਰਕੇ ਮੈਂ ਇਹਦੀ ਲੌਂਗ ਦੀ ਕਟਿੰਗ ਕੀਤੀ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਲੱਗੇ ਇਹਦੀ ਕਟਿੰਗ ਕਰਨ ਬੈਕ ਵਾਲੇ ਦੀ। ਤੇ ਜਿਹੜਾ ਆਹ ਬੰਦ ਵਾਲਾ ਪਾਸਾ ਆਪਾਂ ਨੇ ਇੱਧਰ ਰੱਖਿਆ, ਉੱਪਰ ਜਿਹੜਾ ਫਰੰਟ ਵਾਲਾ ਖੁੱਲ੍ਹਾ ਵਾਲਾ ਪਾਸਾ, ਜਿਹੜੀ ਆਪਾਂ ਪੱਟੀ ਫੋਲਡ ਕਰਨੀ ਆਪਾਂ ਇੱਧਰ ਰੱਖਿਆ, ਤੇ ਬੰਦ ਵਾਲਾ ਪਾਸਾ ਇੱਧਰ, ਇਹ ਵਾਲਾ ਖੁੱਲ੍ਹਾ ਵਾਲਾ, ਖੁੱਲ੍ਹੀ ਵਾਲੀ ਸਾਈਡ ਇੱਧਰ ਆਪਾਂ ਕਾਟ ਪਾਉਣੀ। ਠੀਕ ਹੈ ਜੀ, ਇਸ ਗੱਲ ਦਾ ਧਿਆਨ ਦਿਓ। ਤੇ ਇਹਦੇ ਨਾਲ ਨਾਲ ਹੀ ਆਪਾਂ ਸਾਰੀ ਕਟਿੰਗ ਕਰ ਲੈਣੀ। ਇਸ ਤਰ੍ਹਾਂ ਕਰਕੇ ਸਾਰਾ ਆਪਾਂ ਉਤਾਰ ਲੈਣਾ। ਠੀਕ ਹੈ ਜੀ, ਇਹ ਤਾਂ ਹੋ ਗਈ ਕਟਿੰਗ। ਹੁਣ ਆਪਾਂ ਨੀਚੇ ਇੱਥੋਂ ਕੀ ਕਰਨਾ, ਆਪਾਂ ਨੇ ਇੱਥੇ 3 ਇੰਚ ਰੱਖ ਲੈਣਾ। ਠੀਕ ਹੈ ਜੀ, 3 ਇੰਚ ਰੱਖ ਕੇ ਆਪਾਂ ਨੇ ਇਸ ਤਰ੍ਹਾਂ ਕਰਕੇ ਇਹਨੂੰ ਸ਼ੇਪ ਦੇ ਦੇਣੀ ਆ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਇਹਦੇ ਨੀਚੇ ਗੁਲਾਈ ਦੇਵਾਂਗੇ ਆਪਾਂ ਇਹਨੂੰ ਘੇਰਾ ਫੋਲਡ ਕਰਨ ਵਾਸਤੇ। ਠੀਕ ਹੈ ਜੀ, ਠੀਕ ਹੈ ਜੀ, ਆਹ ਲਓ, ਇਸ ਤਰ੍ਹਾਂ ਕਰਕੇ ਆਪਾਂ ਫੋਲਡ ਕਰ ਲਿਆ। ਹੁਣ ਆਪਾਂ ਕਰਦੇ ਹਾਂ ਇਹਦੀ ਨੈਕ ਦੀ ਕਟਿੰਗ। ਠੀਕ ਹੈ ਜੀ, ਫਰੰਟ ਵਾਲੇ ਨੈਕ ਦੀ ਕਟਿੰਗ ਦੇਖ ਲਓ ਤੁਸੀਂ। ਇੱਥੋਂ ਆਪਾਂ ਰੱਖ ਲੈਣਾ 2.5 ਇੰਚ, ਠੀਕ ਹੈ, ਤੇ ਨੀਚੇ ਤੁਸੀਂ ਜਿੰਨਾ ਰੱਖਣਾ ਚਾਹੋ, ਮੈਂ ਰੱਖੂੰਗੀ ਇੱਥੋਂ 4 ਇੰਚ ਦੀ ਇਹਦੀ ਉਹ ਰੱਖੂੰਗੀ। ਠੀਕ ਹੈ ਜੀ, ਲੰਬਾਈ ਉੱਪਰੋਂ 2.5 ਇੰਚ, ਤੁਸੀਂ 3 ਵੀ ਲੈ ਸਕਦੇ ਹੋ, 3 ਲੈ ਲਓ ਇੱਥੋਂ, ਕਿਉਂਕਿ ਇਹ ਹੁੰਦਾ ਆਪਾਂ 3 ਇੰਚ ਲਵਾਂਗੇ ਉੱਪਰੋਂ। ਠੀਕ ਹੈ, 3 ਇੰਚ ਲੈ ਕੇ ਤੇ ਨੀਚੇ ਆਪਾਂ 4 4.5 ਜਿੰਨਾ ਤੁਸੀਂ ਲੈਣਾ ਚਾਹੋ, ਜਿੰਨਾ ਤੁਹਾਨੂੰ ਠੀਕ ਲੱਗੇ, ਵੀ ਜਿੰਨਾ ਤੁਸੀਂ ਨੈਕ ਪਾਉਣਾ ਆਪਣਾ ਫਰੰਟ ਵਾਲਾ, ਉਨਾ ਹੀ ਤੁਸੀਂ ਕਰ ਸਕਦੇ ਹੋ। ਠੀਕ ਆ, ਇਸ ਤਰ੍ਹਾਂ ਜਿਹੜਾ ਬੈਕ ਵਾਲੇ ਦੇ ਆਪਾਂ ਪਾਵਾਂਗੇ 2.5 ਇੰਚ ਤੇ। ਠੀਕ ਹੈ ਜੀ, 2.5 ਇੰਚ ਤੇ। ਤੇ ਇਹਦੀ ਆਪਾਂ ਨੇ ਬਸ ਇਹ ਰੱਖਣੀ ਆ, ਆਪਾਂ ਨੇ ਇੱਥੋਂ ਪਿੱਛੋਂ ਬੈਕ ਤੋਂ ਆਪਾਂ ਰੱਖਾਂਗੇ ਸਿਰਫ 1.75 ਇੰਚ ਤੇ ਲਾ ਲੈਣੇ ਇਹਨੂੰ ਸਾਰੇ, ਬਸ ਇੰਨੀ ਕੁ ਇਹਦੀ ਪਾਉਣੀ ਆਪਾਂ ਨੇ ਗਲਾਈ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਗਲਾਈ ਦੇ ਦਿੰਦੇ ਹਾਂ। ਠੀਕ ਆ, ਤੇ ਇਹ ਰਹੀ ਇਹਦੀ ਕਟਿੰਗ। ਹੁਣ ਆਪਾਂ ਕਰਨ ਲੱਗੇ ਇਹਦੀ ਕਟਿੰਗ ਕੋਟ ਸੈੱਟ ਦੀ। ਪਹਿਲਾਂ ਫਰੰਟ ਵਾਲੇ ਦੀ ਕਰ ਦਿੰਦੇ ਹਾਂ। ਠੀਕ ਹੈ, ਉਸ ਤੋਂ ਬਾਅਦ ਬੈਕ ਵਾਲੇ ਦੀ। ਆ ਲਓ, ਠੀਕ ਹੈ ਜੀ, ਇਹ ਹੋ ਗਿਆ ਆਪਣੇ ਨੈਕਾਂ ਦੀ ਕਟਿੰਗ। ਤੇ ਹੁਣ ਲੱਗੇ ਆਪਾਂ ਬਾਜੂ ਕੱਟਣ। ਹਾਂਜੀ, ਆਪਾਂ ਲੱਗੇ ਹਾਂ ਬਾਜੂ ਦੀ ਕਟਿੰਗ ਕਰਨ। ਆਪਾਂ 4 ਫੋਲਡ ਦੇ ਵਿੱਚ ਇਹਨੂੰ ਲੈ ਲਿਆ ਆ। ਠੀਕ ਹੈ ਜੀ, ਆਪਾਂ ਇਹਦੀ ਲੈਂਥ ਰੱਖਾਂਗੇ ਇੱਥੋਂ 16 ਇੰਚ। ਠੀਕ ਹੈ ਜੀ, ਇਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਆਪਾਂ ਇਹਦੇ ਮੂਹਰੇ ਕਫ ਲਾਵਾਂਗੇ ਤੇ ਕਫ ਲਾ ਕੇ ਇਹਨੂੰ ਆਪਾਂ ਬਣਾਵਾਂਗੇ ਬਾਜੂ ਨੂੰ। ਠੀਕ ਹੈ ਜੀ, ਤੇ 16 ਇੰਚ ਤੇ ਆਪਾਂ ਕਟਿੰਗ ਕਰਾਂਗੇ ਇਹਦੀ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ। ਠੀਕ ਹੈ ਜੀ, ਇਹਦੇ ਲਾਵਾਂਗੇ ਆਪਾਂ ਕਫ ਬਾਜੂ ਤੇ ਨੀਚੇ ਆਪਾਂ ਇਹਨੂੰ ਰੱਖਾਂਗੇ 9.25, ਤੇ ਇੱਥੇ ਆਪਾਂ ਇਹਨੂੰ ਦੇਖਦੇ ਆਪਾਂ ਕਿਸ ਤਰ੍ਹਾਂ ਇਹਦੀ ਬਾਜੂ ਬਣਾਉਣੀ ਹੈਗੀ। ਠੀਕ ਹੈ ਜੀ, ਤੇ ਇਸ ਤਰ੍ਹਾਂ ਕਰਕੇ ਆਪਾਂ ਇੱਥੇ ਨਿਸ਼ਾਨੀ ਲਗਾ ਲਾਂਗੇ। ਚੰਗੀ ਤਰ੍ਹਾਂ ਇਹਨੂੰ ਆਪਾਂ ਇੱਕ ਸਰ ਕਰ ਲਈਏ ਪਹਿਲਾਂ ਬਾਜੂ ਨੂੰ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਸ਼ੋਲਡਰ ਦੀ, ਮੋਢੇ ਦੀ ਨਿਸ਼ਾਨੀ ਤੇ 9.5 ਤੇ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਆਪਾਂ ਇੱਥੋਂ ਇਹਨੂੰ 3 ਇੰਚ ਤੇ ਆਪਾਂ ਉਹੀ ਜਿਹੜਾ ਰੱਖ ਕੇ ਇਸ ਤਰ੍ਹਾਂ ਕਰਕੇ ਇਹਨੂੰ ਗਲਾਈ ਦੇ ਦਾਂਗੇ।
ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਬਾਜੂ ਦੀ ਕਟਿੰਗ। ਤੇ ਇਹਨੂੰ ਹਲਕੀ ਜਿਹੀ ਆਪਾਂ ਇੱਥੋਂ ਥੋੜ੍ਹੀ ਥੋੜ੍ਹੀ ਕਰਕੇ ਕਾਟ ਪਾ ਦਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ। ਤੇ ਆਪਾਂ ਇਹਦੇ ਨਾਲ ਬਣਾਵਾਂਗੇ ਲੂਜ਼ ਪਲਾਜ਼ੋ। ਠੀਕ ਹੈ, ਜਿਹੜਾ ਕੱਪੜਾ ਬਚਿਆ ਇਹਨਾਂ ਬਣਾਵਾਂਗੇ ਲੂਜ਼ ਪਲਾਜ਼ੋ। ਜੇ ਤੁਸੀਂ ਵੀਡੀਓ ਮੇਰੇ ਤੋਂ ਟਾਈਮ ਲੱਗਿਆ ਤਾਂ ਮੈਂ ਪਾ ਦੂੰ, ਨਹੀਂ ਮੇਰੀ ਪਹਿਲਾਂ ਵਾਲੀ ਵੀਡੀਓ ਵਿੱਚ ਪਾਈ ਹੋਈ ਹੈ ਤੁਹਾਨੂੰ ਸਿੰਪਲ ਪਲਾਜ਼ੋ ਦੀ ਕਟਿੰਗ। ਠੀਕ ਆ, ਉਸ 'ਚ ਜਾ ਕੇ ਦੇਖ ਲਿਓ। ਨਹੀਂ ਮੈਂ ਤੁਹਾਨੂੰ ਜੇ ਮੇਰੇ ਕੋਲ ਟਾਈਮ ਲੱਗਿਆ ਤਾਂ ਮੈਂ ਤੁਹਾਨੂੰ ਇਸ ਚੀਜ਼ ਦੀ ਵੀਡੀਓ ਜ਼ਰੂਰ ਪਾ ਦੂੰਗੀ। ਜੇ ਸਟਿਚਿੰਗ ਦੇਖਣੀ ਤਾਂ ਸਟਿਚਿੰਗ ਦੀ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਤੁਹਾਨੂੰ ਮੈਂ ਵੀਡੀਓ ਸੈਂਡ ਕਰ ਦੂੰਗੀ ਬਣਾ ਕੇ। ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। Thank you ਜੀ, ਧੰਨਵਾਦ ਬਹੁਤ ਬਹੁਤ।